ਉਧਰ ਜ਼ਿਲ੍ਹਾ ਫਤਿਹਿਗੜ੍ਹ ਸਾਹਿਬ ਦੇ ਪਿੰਡ ਬੁੱਗਾ ਕਲਾਂ ਵਿੱਚ ਜ਼ਮੀਨ ਦੇ ਝਗੜੇ ਦੌਰਾਨ ਵੱਟ ਦੇ ਰੌਲੇ ਨੂੰ ਲੈ ਕੇ ਸਕੇ ਭਰਾ ਨੇ ਹੀ ਆਪਣੇ ਭਰਾ ਦਾ ਗੋਲੀ ਮਾਰ ਕੇ ਕਤਲ ਕਰ ਜਾਣ ਦਾ ਮਾਮਲਾ ਸਾਹਮਣੇ ਆਇਆ ਸੀ। ਦੱਸਦੇ ਕਿ ਵਾਰਦਾਤ ਤੋਂ ਬਾਅਦ ਗੋਲੀ ਲੱਗਣ ਵਾਲੇ ਹਰਭਜਨ ਸਿੰਘ ਨੂੰ ਕਮਿਊਨਿਟੀ ਹੈਲਥ ਸੈਂਟਰ ਅਮਲੋਹ ਵਿਖੇ ਲਿਆਂਦਾ ਗਿਆ ਹੈ ਤੇ ਉਧਰ ਦੂਸਰੇ ਪਾਸੇ ਪੁਲਿਸ ਦੇ ਵੱਲੋਂ ਕਤਲ ਕਰਨ ਵਾਲੇ ਕਥਿਤ ਦੋਸ਼ੀ ਅਤੇ ਉਸ ਦੀ ਪਤਨੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਕਿਉਂਕਿ ਜਿਸ ਰਿਵਾਲਵਰ ਦੇ ਨਾਲ ਕਤਲ ਕੀਤਾ ਗਿਆ ਸੀ ਉਸ ਰਿਵਾਲਵਰ ਦਾ ਲਾਇਸੈਂਸ ਉਸ ਦੀ ਪਤਨੀ ਦੇ ਨਾਂ ਸੀ। ਤਾਂ ਦੱਸਦੇ ਕਿ ਮ੍ਰਿਤਕ ਦੇ ਰਿਸ਼ਤੇਦਾਰਾਂ ਨੇ ਦੱਸਿਆ ਹੈ ਕਿ ਦੋਵਾਂ ਭਰਾਵਾਂ ਦੀ ਜ਼ਮੀਨ ਦੇ ਝਗੜੇ ਨੂੰ ਲੈ ਕੇ ਰਿਸ਼ਤੇਦਾਰ ਇਕੱਠੇ ਹੋਏ ਸੀ ਅਤੇ ਜਿਉਂ ਹੀ ਉਹਨਾਂ ਮਾਮਲੇ ਨੂੰ ਨਿਪਟਾਉਣ ਦੀ ਕੋਸ਼ਿਸ਼ ਕੀਤੀ ਤਾਂ ਦੋਵੇਂ ਭਰਾਵਾਂ ਦੇ ਵਿੱਚ ਮੁੜ ਤੋਂ ਤਕਰਾਰ ਹੋ ਗਿਆ, ਜਿਸ ਕਾਰਨ ਕੁਲਦੀਪ ਸਿੰਘ ਨੇ ਆਪਣੇ ਸਕੇ ਭਰਾ ਹਰਭਜਨ ਸਿੰਘ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਹੈ।
ਜੀ, ਕੱਲ ਥਾਣਾ ਅਮਲੋਹ ਪਿੰਡ ਬੁੱਗਾ ਦੇ ਵਿੱਚ ਇੱਕ ਬੜੀ ਮੰਦਭਾਗੀ ਘਟਨਾ ਹੋਈ ਸੀਗੀ। ਇੱਕ ਕੁਲਦੀਪ ਸਿੰਘ ਨਾਮ ਦੇ ਵਿਅਕਤੀ ਨੂੰ ਉਸਦੇ ਸਗੇ ਭਰਾ, ਜਿਸ ਦਾ ਨਾਮ ਹਰਭਜਨ ਸਿੰਘ ਸੀਗੇ, ਜਿਸ ਦੀ ਉਮਰ ਤਕਰੀਬਨ 45 ਸਾਲ ਸੀਗੀ, ਉਸਦੇ ਸਗੇ ਭਰਾ ਨੇ ਆਪਣੇ ਲਾਇਸੈਂਸੀ ਵੈਪਨ ਦੇ ਨਾਲ ਮਰਡਰ ਕਰ ਦਿੱਤਾ ਸੀਗਾ। ਇਸ ਕੇਸ ਦਾ ਪਿਛੋਕੜ ਇਸ ਤਰੀਕੇ ਸੀਗਾ ਕਿ ਇਹ ਜਿਹੜੇ ਦੋ ਭਰਾ ਸੀਗੇ, ਇਹਨਾਂ ਦਾ ਜ਼ਮੀਨ ਦਾ ਇੱਕ ਵੱਟ ਨੂੰ ਲੈ ਕੇ ਰੌਲਾ ਸੀਗਾ ਤੇ ਇਹਨਾਂ ਦਾ ਇਹ ਡਿਸਪਿਊਟ ਕਾਫੀ ਸਮੇਂ ਤੋਂ ਚੱਲ ਰਿਹਾ ਸੀਗਾ। ਪਰ ਕੱਲ ਜਦੋਂ ਇਹ ਮੌਕੇ ਤੇ ਪਹੁੰਚੇ ਸੀਗੇ ਇਹ ਦੋਨੋਂ ਭਰਾ, ਕੁਲਦੀਪ ਸਿੰਘ ਜੋ ਕਿ ਇਸ ਕੇਸ ਦੇ ਵਿੱਚ ਅਕਿਊਜ਼ਡ ਹੈਗਾ, ਉਹ ਉੱਥੇ ਮੌਕੇ ਤੇ ਪਹੁੰਚਿਆ ਤੇ ਨਾਲ ਹੀ ਹਰਭਜਨ ਸਿੰਘ ਪਹੁੰਚਿਆ, ਨਾਲ ਉਹਨਾਂ ਦੇ ਕੁਝ ਰਿਸ਼ਤੇਦਾਰ ਸੀਗੇ ਜਿਹੜੇ ਉਹ ਵੀ ਮੌਕੇ ਤੇ ਪਹੁੰਚੇ। ਉਹਨਾਂ ਵੱਲੋਂ ਇਹਨਾਂ ਨਾਲ ਭਰਾਵਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਜਿਹੜੀ ਹੈ ਉੱਥੇ ਮੌਕੇ ਤੇ ਗੱਲਬਾਤ ਇਸ ਤਰੀਕੇ ਨਾਲ ਖਰਾਬ ਹੋਈ ਕਿ ਜਿਹੜਾ ਇਹਦੇ ਕੋਲ ਇਹਦੀ ਵਾਈਫ ਦੇ ਨਾਂ ਤੇ ਜਿਹੜਾ ਲਾਇਸੈਂਸੀ ਵੈਪਨ ਸੀਗਾ, ਇਹਨੇ ਉਹ ਲਾਇਸੈਂਸੀ ਵੈਪਨ ਇਹਦੀ ਵਾਈਫ ਨੇ, ਜਸਵੀਰ ਕੌਰ ਨੇ ਕੁਲਦੀਪ ਸਿੰਘ ਨੂੰ ਫੜਾਇਆ ਤੇ ਕੁਲਦੀਪ ਸਿੰਘ ਨੇ ਇੱਕ ਘਾਤਕ ਹਮਲਾ ਉਹਦੇ ਤੇ ਕੀਤਾ। ਉਹਦੇ ਲੱਤ ਤੇ ਉਹਨੇ ਪਹਿਲਾਂ ਇੱਕ ਫਾਇਰ ਕੀਤਾ ਅਤੇ ਇਹ ਜਸਵੀਰ ਕੌਰ ਦੇ ਮੁਤਾਬਕ ਉਸਦੇ ਪ੍ਰਾਈਵੇਟ ਪਾਰਟਸ ਤੇ ਵੀ ਜਿਹੜਾ ਇੱਕ ਫਾਇਰ ਕੀਤਾ ਗਿਆ। ਇਸ ਤੋਂ ਬਾਅਦ ਉਸ ਨੂੰ ਸਿਵਲ ਹਸਪੀਟਲ ਅਮਲੋਹ ਲੈ ਕੇ ਗਏ, ਜਿਸ ਤੋਂ ਬਾਅਦ ਉਹਦੀ ਉੱਥੇ ਡੈਥ ਹੋ ਗਈ। ਮੈਂ ਇਹਦੇ 'ਚ ਖਾਸ ਤੌਰ ਤੇ ਦੱਸਣਾ ਚਾਹੂੰਗੀ ਕਿ ਸਾਡੀ ਜਿਹੜੀ ਪੁਲਿਸ ਦੀ ਟੀਮ ਹੈਗੀ ਹੈ, ਜਿਸ ਨੂੰ ਲੀਡ ਕਰ ਰਹੇ ਸੀ ਐਸਪੀ ਡੀ ਸਾਹਿਬ, ਡੀਐਸਪੀ ਡੀ ਸਾਹਿਬ ਅਤੇ ਡੀਐਸਪੀ ਅਮਲੋਹ ਸਾਹਿਬ ਸਮੇਤ ਜਿਹੜੀ ਥਾਣਾ ਅਮਲੋਹ ਦੀ ਪੁਲਿਸ ਪਾਰਟੀ, ਉਹਨਾਂ ਨੇ ਇਹਦੇ 'ਚ ਬਹੁਤ ਸੂਝ-ਬੂਝ ਨਾਲ ਕੰਮ ਲਿੱਤਾ ਤੇ 4 ਘੰਟਿਆਂ ਦੇ ਵਿੱਚ ਜਿਹੜਾ ਇਸ ਕੇਸ ਦਾ ਪ੍ਰਾਈਮ ਅਕਿਊਜ਼ਡ ਸੀਗਾ ਉਹਨੂੰ ਅਰੈਸਟ ਕਰਕੇ ਉਹਨੂੰ ਕਸਟਡੀ 'ਚ ਲਿੱਤਾ। ਕਸਟਡੀ 'ਚ ਲੈਣ ਤੋਂ ਬਾਅਦ ਜਿਹੜਾ ਕਿ ਵਾਰਦਾਤ ਦੇ ਵਿੱਚ ਵੈਪਨ ਯੂਜ਼ ਹੋਇਆ ਸੀਗਾ, ਉਸ ਦੀ ਵੀ ਰਿਕਵਰੀ ਕੀਤੀ ਗਈ ਹੈ। ਮੈਂ ਦੱਸਣਾ ਚਾਹੂੰਗੀ ਕਿ ਇਹ ਜਿਹੜੀ ਜਸਵੀਰ ਕੌਰ ਹੈ, ਇਸ ਦੇ ਨਾਂ ਤੇ ਦੋ ਵੈਪਨ ਸੀਗੇ, ਇਹ ਦੋਵਾਂ ਵੈਪਨਸ ਨੂੰ ਰਿਕਵਰ ਕੀਤਾ ਗਿਆ ਹੈ ਅਤੇ ਜਿਹੜੇ ਖਾਲੀ ਰਾਉਂਡ ਜਿਹੜੇ ਕਿ ਵਾਰਦਾਤ ਦੇ ਵਿੱਚ ਯੂਜ਼ ਕੀਤੇ ਗਏ ਸੀ 32 ਬੋਰ ਰਿਵਾਲਵਰ ਦੇ, ਉਸ ਨੂੰ ਵੀ ਰਿਕਵਰ ਕੀਤਾ ਗਿਆ ਹੈ ਤੇ ਨਾਲ ਜਿਹੜਾ ਦੂਜਾ ਵੈਪਨ ਜਿਹੜੇ ਦੂਜੇ ਰਾਉਂਡ ਸੀਗੇ, ਉਹਨੂੰ ਵੀ ਰਿਕਵਰ ਕੀਤਾ ਗਿਆ। ਜਿਹੜੇ ਇਹ ਲਾਇਸੈਂਸੀ ਵੈਪਨ ਸੀਗੇ, ਇਹ ਲਾਇਸੈਂਸਡ ਸੀਗੇ ਖੰਨੇ ਦੇ, ਡਿਸਟ੍ਰਿਕਟ ਲੁਧਿਆਣੇ 'ਚ, ਤੇ ਮਾਨਯੋਗ ਡੀ ਸਾਹਿਬ ਲੁਧਿਆਣਾ ਨੂੰ ਇਹਦੇ ਬਾਰੇ ਇਹਦੇ ਇਨਫੋਰਮੇਸ਼ਨ ਦਿੱਤੀ ਜਾ ਰਹੀ ਹੈ ਤੇ ਜਿਹੜਾ ਇਹਨਾਂ ਦਾ ਕੋਈ ਲਾਇਸੈਂਸ ਸੀਗਾ, ਉਸ ਨੂੰ ਕੈਂਸਲ ਕਰਾਉਣ ਦੀ ਜਿਹੜੀ ਪ੍ਰਕਿਰਿਆ ਉਹ ਸ਼ੁਰੂ ਕੀਤੀ ਜਾ ਚੁੱਕੀ ਹੈ। ਤੇ ਜਿਹੜੀ ਵਾਰਦਾਤ ਕਰਨ ਤੋਂ ਬਾਅਦ ਜਿਸ ਗੱਡੀ 'ਚ ਭੱਜੇ ਸੀਗੇ, PB 10 number ਦੀ ਵਰਨਾ ਗੱਡੀ, ਉਸ ਨੂੰ ਵੀ ਰਿਕਵਰ ਕੀਤਾ ਗਿਆ ਹੈ।
ਅੱਛਾ, ਭੱਜ ਗਏ ਸੀ ਮੌਕੇ ਤੋਂ ਜੀ?
ਜੀ, ਜਦੋਂ ਇਹਨਾਂ ਨੇ ਗੋਲੀ ਚਲਾਈ, ਉਸ ਤੋਂ ਬਾਅਦ ਇਹਨਾਂ ਨੇ ਮੌਕੇ ਤੋਂ ਇਹ ਫਰਾਰ ਹੋਏ ਤੇ ਜਿਹੜੀ ਗੱਡੀ 'ਚ ਫਰਾਰ ਹੋਏ ਜੀ, ਉਸ ਨੂੰ ਵੀ ਪੁਲਿਸ ਨੇ ਰਿਕਵਰ ਕਰ ਲਿਆ।
ਚੋਣ ਜਾਬਤੇ ਦੇ ਵਿੱਚ ਵਾਈਪਨ ਜਿਹੜੇ ਅਸਲਾ ਵਗੈਰਾ ਜਮ੍ਹਾਂ ਨਹੀਂ ਕਰਵਾਇਆ?
ਡਿਸਟ੍ਰਿਕਟ ਲੁਧਿਆਣਾ ਦੇ ਵਿੱਚ ਰਜਿਸਟਰਡ ਸੀਗਾ ਨਾ ਇਹਦਾ ਅਸਲਾ, ਤੇ ਸਾਡੇ ਵੱਲੋਂ ਉਹਨਾਂ ਨੂੰ ਇਨਫੋਰਮੇਸ਼ਨ ਵੀ ਦਿੱਤੀ ਜਾ ਰਹੀ ਹੈ ਇਸ ਤਰੀਕੇ ਨਾਲ ਸੀਗਾ। ਤੇ ਜਿਹੜਾ ਇਹਦਾ ਅਸਲਾ ਕੈਂਸਲ ਕਰਨ ਬਾਰੇ ਵੀ ਸਾਡੇ ਵੱਲੋਂ ਰੈਕਮੈਂਡੇਸ਼ਨ ਹੈ ਜਿਹੜੀ ਡੀਸੀ ਸਾਹਿਬ ਨੂੰ, ਮਾਨਯੋਗ ਡੀਸੀ ਸਾਹਿਬ ਲੁਧਿਆਣਾ ਨੂੰ ਲਿਖੀ ਜਾ ਰਹੀ ਹੈ ਜੀ।
ਇੱਕ ਉਹਨਾਂ ਨੇ ਸ਼ਿਕਾਇਤ ਕੀਤੀ ਸੀ ਜੀ ਵੀ ਅਸੀਂ ਜਾ ਕੇ ਇੱਕ ਚੌਂਕੀ ਦੇ ਵਿੱਚ ਸ਼ਿਕਾਇਤ ਕੀਤੀ ਆ ਪਹਿਲਾਂ ਵੀ ਇਹ ਬੰਦੇ ਸਾਨੂੰ ਗੋਲੀ ਮਾਰਨ ਦੀ ਧਮਕੀ ਦੇ ਰਹੇ ਨੇ, ਵੀ ਕਾਰਵਾਈ ਨਹੀਂ ਹੋਈ ਉਹਦੇ ਤੇ।
ਨਹੀਂ, ਦੇਖੋ ਜੀ, ਜਿਹੜੀ ਧਮਕੀ ਦੀ ਕਾਰਵਾਈ ਸੀਗੀ, ਉਹਦੇ ਬਾਰੇ ਪੁਲਿਸ ਨੂੰ ਇਸ ਤਰੀਕੇ ਦੀ ਜਾਣਕਾਰੀ ਸੀਗੀ ਕਿ ਉੱਥੇ ਪੁਲਿਸ ਮੌਕੇ ਤੇ ਪਹੁੰਚੀ ਸੀਗੀ, ਪਰ ਕਿਉਂਕਿ ਜਿਹੜਾ ਵੈਪਨ ਰਜਿਸਟਰਡ ਸੀਗਾ ਉਹ ਇਹਦੀ ਵਾਈਫ ਦੇ ਨਾਂ ਤੇ ਰਜਿਸਟਰਡ ਸੀਗਾ, ਤੇ ਇਸ ਕਰਕੇ ਜਿਹੜੀ ਵੈਪਨ ਦੀ ਡੈਪੋਜੀਸ਼ਨ ਦੀ ਕਾਰਵਾਈ ਸੀਗੀ ਉਹ ਸਾਡੇ ਜ਼ਿਲ੍ਹੇ ਦੀ ਨਹੀਂ ਸੀਗੀ।
ਦੋਨੋਂ ਮੈਮ, ਟੋਟਲ ਦੱਸ ਦਿਓ ਵੀ ਕਿੰਨੇ ਇਹਨਾਂ ਤੋਂ ਕੀ ਕੀ ਬਰਾਮਦ ਹੋਇਆ ਜੀ?
ਜੀ, ਇਹਨਾਂ ਕੋਲੋਂ ਦੋ ਵੈਪਨ ਨੇ ਜੀ। ਵੈਪਨ ਇੱਕ 32 ਬੋਰ ਦਾ ਤੇ ਇੱਕ 12 ਬੋਰ ਦੀ ਜਿਹੜੀ ਡਬਲ ਬੈਰਲ ਗਨ ਹੁੰਦੀ ਹੈ, ਦੋਨੋਂ ਲਾਇਸੈਂਸੀ ਸੀਗੇ, ਤੇ ਨਾਲ ਜਿਹੜੇ ਖਾਲੀ ਖੋਲ 4 ਅਤੇ ਜਿਹੜੇ ਦੂਜੇ ਰਾਉਂਡ ਨੇ 6, ਜਿਹੜੀ ਡਬਲ ਬੈਰਲ ਗਨ, ਉਹ ਦੋਨੋਂ ਰਿਕਵਰ ਕੀਤੇ ਨੇ। ਤੇ ਨਾਲ ਹੀ ਜਿਹੜਾ ਜਿਸ ਗੱਡੀ ਤੇ ਫਰਾਰ ਹੋਏ ਸੀਗੇ ਤੇ ਜਿਸ ਗੱਡੀ ਦੇ ਵਿੱਚ ਇਹਨਾਂ ਦੇ ਵੈਪਨ ਸੀਗੇ ਮੌਕੇ ਦੇ ਦੌਰਾਨ, ਉਹਨੂੰ ਵੀ ਰਿਕਵਰ।